ਸਤਿ ਸ੍ਰੀ ਅਕਾਲ ਜੀ ਦੋਸਤੋ, ਤੁਸੀਂ ਦੇਖ ਰਹੇ ਹੋ Anmol heere Punjab de channel ਤੇ ਮੈਂ ਆ ਮੇਜਰ ਸਿੰਘ ਸੀੜੇ। ਅੱਜ ਅਸੀਂ ਘੱਗਾ ਦੇ ਨਜ਼ਦੀਕ ਪਿੰਡ ਖੇੜੀ ਨਗਾਈਆ ਵਿੱਚ ਸਥਿਤ ਹਾਂ। ਇੱਕ ਵੈਦ ਜੀ ਦੀ ਸ਼ਾਪ ਤੇ ਅਸੀਂ ਪਹੁੰਚੇ ਹੋਏ ਹਾਂ। ਇਹ ਵੈਦ ਦਾ ਨਾਂ ਜੇ ਤੁਹਾਨੂੰ ਦੱਸੀਏ ਤਾਂ ਕ੍ਰਿਸ਼ਨ ਚੰਦ ਇਹਦਾ ਨਾਮ ਹੈ ਤੇ ਇਹ ਬਹੁਤ ਪੁਰਾਣੇ ਸਮੇਂ ਤੋਂ ਦੇਸੀ ਦਵਾਈਆਂ ਦਾ ਕੰਮ ਕਰਦੇ ਆ ਰਹੇ ਨੇ। ਤੇ ਦੇਸੀ ਦਵਾਈਆਂ ਦੇ ਨਾਲ ਜਿਵੇਂ ਵੱਖ-ਵੱਖ ਬਿਮਾਰੀਆਂ ਨੇ, ਕਿਸੇ ਦੇ ਪੀਤੇ 'ਚ ਪੱਥਰੀ ਹੈ ਜਾਂ ਕਿਸੇ ਅਲੱਗ-ਅਲੱਗ ਤਰ੍ਹਾਂ ਦੀ ਜਿਵੇਂ ਬਵਾਸੀਰ ਹੋ ਗਈ, ਕਈ ਰੋਗਾਂ ਦੀਆਂ ਦਵਾਈਆਂ ਦੇ ਕੇ ਇਹ ਮਰੀਜ਼ਾਂ ਨੂੰ ਠੀਕ ਕਰ ਚੁੱਕੇ ਨੇ ਅਤੇ ਆਪਣੀ ਸ਼ਾਪ ਦੇ ਉੱਤੇ ਹੀ ਦਵਾਈਆਂ ਦਿੰਦੇ ਆ ਰਹੇ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਨ ਵਾਸਤੇ ਇਹਨਾਂ ਦੀ ਸ਼ਾਪ ਤੇ ਪਹੁੰਚੇ ਹਾਂ। ਸਭ ਤੋਂ ਪਹਿਲਾਂ ਇਹਨਾਂ ਦਾ ਚੈਨਲ ਦੇ ਉੱਤੇ ਆਉਣ ਦੇ ਧੰਨਵਾਦ ਤੁਹਾਡਾ ਬਹੁਤ ਬਹੁਤ, ਠੀਕ ਆ।
ਤੁਹਾਡਾ ਵੀ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਸਾਧ ਸੰਗਤ ਜਿਹੜੀ ਦੇਖ ਰਹੀ ਹੈ ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।
ਹੋਰ ਵੈਦ ਜੀ, ਜਿਹੜੀਆਂ ਤੁਸੀਂ ਇਹ ਦੇਸੀ ਦਵਾਈਆਂ, ਠੀਕ ਆ, ਪਈਆਂ ਨੇ ਤੇ ਤੁਸੀਂ ਬਣਾਉਂਦੇ ਹੋ, ਇਹ ਦੇਸੀ ਦਵਾਈਆਂ ਦਾ ਕੰਮ ਤੁਸੀਂ ਕਿੰਨੇ ਕੁ ਸਮੇਂ ਤੋਂ ਕਰਦੇ ਆ ਰਹੇ ਹੋ?
ਸਾਨੂੰ ਹੋ ਗਏ ਜੀ ਤਕਰੀਬਨ 18-20 ਸਾਲ ਹੋ ਗਏ ਆ, ਬਸ ਸ਼ੁਰੂ ਤੋਂ ਹੀ ਇਸੇ ਕੰਮ ਦੇ ਵਿੱਚ ਹੀ ਸਾਡਾ।
ਠੀਕ ਆ।
ਹਾਂਜੀ।
ਤੇ ਬਾਕੀ ਕਿੰਨੇ ਕੁ ਮਰੀਜ਼ ਤੁਹਾਡੀਆਂ ਦਵਾਈਆਂ ਨਾਲ ਜਿਹੜੇ ਉਹ ਠੀਕ ਹੋ ਚੁੱਕੇ ਨੇ?
ਇਹ ਤਾਂ ਜੀ ਕੋਈ ਗਿਣਤੀ ਹੋਈ ਨਹੀਂ ਹੈ।
ਅੱਛਾ।
ਹਾਂਜੀ, ਇਹ ਤਾਂ ਕੋਈ ਗਿਣਤੀ ਹੋਣੀ, ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ।
ਜੇ ਆਪਾਂ ਅੱਜ ਗੱਲ ਰੋਗਾਂ ਦੀ ਕਰੀਏ, ਜਿਵੇਂ ਲੋਕਾਂ ਦੇ ਵਿੱਚ ਰੋਗ ਨੇ ਜਿਹੜੇ, ਉਹ ਆ ਰਹੇ ਨੇ, ਜਿਵੇਂ ਬੱਚਿਆਂ ਨੂੰ, ਜਨਾਨੀਆਂ ਨੂੰ, ਬੰਦਿਆਂ ਨੂੰ, ਨੌਜਵਾਨਾਂ ਨੂੰ ਰੋਗ ਨੇ ਜਿਹੜੇ ਬਹੁਤ ਭਿਆਨਕ ਨੇ, ਠੀਕ ਆ।
ਹਾਂਜੀ।
ਜੇ ਉਹ ਮੈਡੀਕਲ ਦਵਾਈਆਂ ਖਾਂਦੇ ਨੇ ਤਾਂ ਮੈਡੀਕਲ ਦਵਾਈਆਂ ਜੇ ਇੱਕ ਫਾਇਦਾ ਕਰਦੀ ਆ ਤਾਂ ਕਈ ਨੁਕਸਾਨ ਵੀ ਕਰਦੇ ਨੇ। ਤੇ ਤੁਹਾਡੀ ਦਵਾਈ ਦਾ ਕੋਈ ਖਾਣ ਦੇ ਉੱਤੇ ਨੁਕਸਾਨ ਤਾਂ ਨਹੀਂ ਸਰੀਰ ਨੂੰ ਹੁੰਦਾ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀਆਂ ਇਹ ਸਾਡੀਆਂ ਦਵਾਈਆਂ ਨੇ ਬਿਲਕੁਲ ਪਿਓਰ ਆਯੁਰਵੈਦਿਕ ਜੜੀਆਂ ਬੂਟੀਆਂ ਨਾਲ ਅਸੀਂ ਆਪ ਤਿਆਰ ਕਰਦੇ ਹਾਂ, ਹੱਥੀਂ ਤਿਆਰ ਕਰਦੇ ਹਾਂ, ਬਣੀਆਂ ਬਣਾਈਆਂ ਵੀ ਨਹੀਂ ਲੈ ਕੇ ਆਉਂਦੇ। ਆਪਦੀ ਤਸੱਲੀ ਨਾਲ ਵਧੀਆ ਚੀਜ਼ ਲੈ ਕੇ ਤਿਆਰ ਕਰਕੇ ਫਿਰ ਅਸੀਂ ਦਿੰਦੇ ਹਾਂ। ਇਹ ਵੀ ਨਹੀਂ ਹੈ ਵੀ ਮੌਕੇ ਤੇ ਮਰੀਜ਼ ਆਵੇ ਮੌਕੇ ਤੇ, ਕਈ ਚੀਜ਼ਾਂ ਸਾਡੀਆਂ ਇਹੀਆਂ ਜਿਹੀਆਂ ਨੇ ਵੀ ਇੱਕ ਦੋ ਦਿਨਾਂ ਬਾਅਦ ਅਸੀਂ ਮਤਲਬ ਦਿੰਦੇ ਹਾਂ ਮਰੀਜ਼ ਨੂੰ ਤਿਆਰ ਕਰਕੇ, ਜਦੋਂ ਬੰਦਾ ਆ ਜਾਂਦਾ ਕੋਈ ਵੀ।
ਜੇ ਅੱਜ ਆਪਾਂ ਗੱਲ ਰੋਗਾਂ ਦੀ ਕਰੀਏ ਤੇ ਇੱਕ ਰੋਗ ਬਹੁਤ ਭਿਆਨਕ ਬਹੁਤ ਆ ਚੁੱਕਿਆ ਤੇ ਜਿਵੇਂ ਪੀਤੇ ਦੀਆਂ ਪਾਥਰੀਆਂ ਤੇ ਗੁਰਦੇ ਦੀਆਂ ਪਾਥਰੀਆਂ ਨੇ, ਇਹ ਬਹੁਤ ਸਾਰੇ ਮਰੀਜ਼ਾਂ ਦੇ ਵਿੱਚ ਦੇਖਣ ਨੂੰ ਆਉਂਦੀ ਆ ਵੀ ਬਹੁਤ ਸਾਰਿਆਂ ਨੂੰ, ਕਈਆਂ ਨੂੰ ਪੀਤਿਆਂ ਦੀਆਂ ਪਾਥਰੀਆਂ ਦਾ ਦਰਦ ਹੈ, ਕਿਸੇ ਨੂੰ ਗੁਰਦੇ ਦੀਆਂ ਪਾਥਰੀਆਂ ਦਾ ਦਰਦ ਬਹੁਤ ਜ਼ਿਆਦਾ ਹੁੰਦਾ ਹੈ। ਤੇ ਉਹਦਾ ਤੁਹਾਡੇ ਲਈ ਕੀ ਇਲਾਜ ਹੈ? ਇਹ ਹੁੰਦੀਆਂ ਕਾਹਤੋਂ ਨੇ ਗੁਰਦੇ ਜਾਂ ਪੀਤੇ 'ਚ ਪਾਥਰੀਆਂ?
ਇਹ ਸਭ ਅੱਜ ਕੱਲ੍ਹ ਖਾਣ ਪੀਣ ਦੇ ਸਿਰ ਤੇ ਹੈ ਜੀ। ਕੁਝ ਆਪਣਾ ਅੱਜ ਕੱਲ੍ਹ ਜੋ ਵੀ ਹੈ ਤਲਿਆ ਫਲਿਆ ਕੰਮ, ਜੋ ਡੱਬਾ ਬੰਦ ਚੀਜ਼ਾਂ, ਸਾਰਾ ਕੰਮ ਖਾਣ ਪੀਣ ਦੇ ਹੀ
ਠੀਕ ਹੈ।
ਸਿਸਟਮ ਦੇ ਨਾਲ, ਖਰਾਬ ਨਾਲ
ਤੇ ਬਾਕੀ ਜੇ ਕੋਈ ਮਰੀਜ਼ ਗੁਰਦੇ ਦੀਆਂ ਪਾਥਰੀਆਂ ਤੋਂ ਪੀੜਤ ਹੈ ਜਾਂ ਪੀਤੇ ਦੀਆਂ ਪਾਥਰੀਆਂ ਤੋਂ ਪੀੜਤ ਹੈ, ਕਿ ਉਹ ਤੁਹਾਡੇ ਲਈ ਆਵੇ ਦਵਾਈ ਲੈਣ, ਤਾਂ ਤੁਹਾਡੇ ਲਈ ਦਵਾਈ ਮੌਜੂਦ ਹੈਗੀ ਆ ਇਹ ਰੋਗ ਦੀ?
ਹਾਂਜੀ। ਦਵਾਈ ਸਾਡੇ ਕੋਲੇ ਬਿਲਕੁਲ ਤਿਆਰ ਹੁੰਦੀ ਹੈ ਜੀ। ਸਾਨੂੰ ਪਹਿਲਾਂ ਕੰਟੈਕਟ ਕਰੇ ਸਾਡੇ ਨਾਲ, ਅਸੀਂ ਕਈ ਵਾਰੀ ਇੱਧਰ ਜੜੀਆਂ ਬੂਟੀਆਂ ਲੈਣ ਵੀ ਚਲੇ ਜਾਂਦੇ ਹਾਂ।
ਕਿਉਂ ਮਰੀਜ਼ ਆਵੇ, ਖਾਲੀ ਮੁੜ ਕੇ ਜਾਵੇ, ਦੂਰੋਂ ਆਵੇ, ਬੰਦੇ ਨੂੰ ਔਖਾ ਬੜਾ ਹੋ ਜਾਂਦਾ।
ਜੇ ਪੀਤੇ ਦੀਆਂ ਤੇ ਗੁਰਦੇ ਦੀਆਂ ਪੱਥਰੀਆਂ ਦਾ ਕੋਈ ਮਰੀਜ਼ ਤੁਹਾਡੇ ਤੋਂ ਦਵਾਈ ਲੈਂਦਾ, ਇਲਾਜ ਕਰਵਾਉਂਦਾ, ਇਹਦਾ ਇਲਾਜ ਕਿੰਨਾ ਕੁ ਲੰਬਾ, ਕਿੰਨੇ ਕੁ ਟਾਈਮ ਦੇ ਵਿੱਚ ਇਹਦਾ ਅਸਰ ਹੋ ਜਾਂਦਾ ਤੇ ਬਿਮਾਰੀ ਖਤਮ ਹੋ ਜਾਂਦੀ ਹੈ?
ਦੇਖੋ ਜੀ, ਜਿਹੜੀ ਪਿੱਤੇ ਦੀ ਪਥਰੀ ਹੈ, ਡਾਕਟਰਾਂ ਨੇ ਤਾਂ ਇਹਦੇ 'ਚ ਇਹ ਪਾਇਆ ਹੋਇਆ ਹੈ ਹਊਆ, ਸਭ ਦੇ ਮਨ 'ਚ ਬਿਠਾ ਰੱਖਿਆ ਹੈ ਵੀ ਪਹਿਲਾਂ ਤਾਂ ਪਿੱਤੇ ਦਾ ਮੂੰਹ ਹੀ ਨਹੀਂ ਜੀ ਹੁੰਦਾ, ਜੇ ਕੋਈ ਵਗ ਵੀ ਜਾਂਦਾ ਤਾਂ ਉਹਨੂੰ ਕਹਿੰਦੇ ਨੇ ਵੀ ਛੇਤੀ ਕਢਾ ਦਿਓ ਇਹਨੂੰ, ਫਟ ਜੂਗਾ ਪਿੱਤਾ, ਐਂ ਹੋ ਜੂਗਾ ਜੀ, ਇਹ ਤਾਂ ਖਤਮ ਹੋ ਜੂਗਾ ਬੰਦਾ।
ਠੀਕ ਹੈ ਜੀ।
ਇੰਨਾ ਡਰ ਬਿਠਾਇਆ ਹੋਇਆ ਹੈ। ਅਸੀਂ ਦਾਅਵਾ ਕਰਦੇ ਹਾਂ ਵੀ ਪਿੱਤੇ ਦਾ ਮੂੰਹ ਜ਼ਰੂਰ ਹੁੰਦਾ ਹੈ ਜੀ, ਠੀਕ ਹੈ। ਜਦੋਂ ਮਤਲਬ ਉਹ ਕਹਿੰਦੇ ਆ ਵੀ ਮੂੰਹ ਨਹੀਂ ਹੁੰਦਾ, ਤਾਂ ਪਿੱਤੇ ਦੇ ਵਿੱਚ ਪਥਰੀਆਂ ਬਣ ਕੇ ਕਿੱਥੋਂ ਦੀ ਜਾਂਦੀਆਂ ਨੇ?
ਠੀਕ ਹੈ ਜੀ। ਤੇ ਬਾਕੀ ਗੁਰਦੇ ਦੀਆਂ ਪੱਥਰੀਆਂ ਇਹਦਾ?
ਗੁਰਦੇ ਦੀਆਂ ਪਥਰੀਆਂ ਵੀ, ਇਹ ਵੀ ਬਿਲਕੁਲ ਬਹੁਤ ਸਫਲ ਇਲਾਜ ਹੈ ਜੀ। ਇਹ ਤਾਂ ਮਹੀਨੇ 20 ਦਿਨ ਦੇ ਵਿੱਚ ਹੀ ਠੀਕ ਹੋ ਜਾਂਦੀਆਂ ਨੇ। ਤੇ ਜਿਹੜਾ ਪਿੱਤੇ ਦੀ ਪਥਰੀ ਵਾਲਾ ਇਲਾਜ ਹੈ, ਇਹ 2 ਮਹੀਨਿਆਂ ਤੋਂ ਲੈ ਕੇ 3 ਮਹੀਨਿਆਂ ਦਾ ਸਫਲ ਇਲਾਜ ਹੈ।
ਜੇ ਆਪਾਂ ਮੈਡੀਕਲ ਦੀ ਮੰਨੀਏ ਤਾਂ ਮੈਡੀਕਲ ਦੇ ਵਿੱਚ ਤਾਂ ਇਹ ਦੱਸਿਆ ਜਾਂਦਾ ਵੀ ਜਿਹੜੀ ਪੀਤੇ ਦੀ ਪੱਥਰੀ ਹੈ, ਫਿਰ ਜਿਹੜੀ ਤਾਂ ਗੁਰਦੇ ਦੀ ਪੱਥਰੀ ਹੈ ਤਾਂ ਨਿਕਲ ਜਾਂਦੀ ਹੈ, ਪ੍ਰੈਸ਼ਰ ਨਾਲ ਦਵਾਈ ਕਰ ਦਿੰਦੇ ਆ। ਜਿਹੜੀ ਪੀਤੇ ਦੀ ਪੱਥਰੀ ਹੈ, ਇਹ ਬਿਨਾਂ ਆਪਰੇਟ ਕਰਾਈ ਨਿਕਲਦੀ ਨਹੀਂ, ਵੀ ਦਵਾਈ ਨਾਲ ਨਹੀਂ ਨਿਕਲਦੀ। ਇਹਦੇ ਬਾਰੇ ਤੁਸੀਂ ਫਿਰ ਕੀ?
ਬਿਲਕੁਲ, ਜਿਹੜਾ ਉਹ ਕਹਿੰਦੇ ਆ, ਸੁਣਦੇ ਆ, ਉਹ ਵੀ ਆਪਾਂ ਜਿਹੜੇ ਨੂੰ ਪਤਾ ਨਹੀਂ ਉਹ ਤਾਂ ਮੰਨੂਗਾ ਹੀ ਵੀ ਵਾਕਈ ਗੱਲ ਸਹੀ ਹੈ। ਪਰ ਸਾਡਾ ਜਿਹੜਾ ਸਿਸਟਮ ਹੈ, ਬਿਲਕੁਲ ਉਸ ਨੂੰ ਪਾਣੀ ਬਣਾ ਕੇ ਪਿੱਤੇ ਨੂੰ ਬਿਲਕੁਲ ਢਿੱਲਾ ਕਰਕੇ ਬਿਲਕੁਲ ਬਣਾ ਦਿੰਦਾ ਐ ਖੁੱਲਾ ਉਹਦਾ ਮੂੰਹ ਕਰਕੇ ਫਟਾਫਟ ਇੱਕਦਮ, ਇਹ ਨਹੀਂ ਪਤਾ ਵੀ ਪਹਿਲੇ ਹਫਤੇ 'ਚ ਬਾਹਰ ਆ ਜੇ।
ਠੀਕ ਹੈ ਜੀ।
ਨਹੀਂ, 3 ਮਹੀਨਿਆਂ ਤੋਂ ਬਾਅਦ ਉਸ ਬੰਦਾ ਸਕੈਨ ਕਰਾਉਂਦਾ ਹੈ, ਪਿੱਤਾ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੋਊਗਾ।
ਜਾਣੀ ਕਿ
ਇਸ ਗੱਲ ਦੀ ਸਾਡੀ ਗਾਰੰਟੀ ਹੋਆ ਤਕਰੀਬਨ।
90 ਦਿਨਾਂ 'ਚ ਤੁਹਾਡੀ ਦਵਾਈ ਆ ਜਿਹੜੀ, ਉਹ ਪੂਰਾ ਪੀਤੇ ਦੀਆਂ ਪਾਥਰੀਆਂ ਨੂੰ ਤੇ ਗੁਰਦੇ ਦੀਆਂ ਨੂੰ ਕੱਢ ਦਿੰਦੀ ਹੈ।
ਹਾਂਜੀ, ਇਹ ਬਣ ਕੇ ਲੀਵਰ 'ਚੋਂ ਹੀ ਜਾਂਦੀਆਂ ਨੇ ਜ਼ਿਆਦਾਤਰ। ਲੀਵਰ ਬਣਾ ਕੇ ਭੇਜਦਾ ਹੈ। ਡਾਕਟਰ ਆਪਾਂ ਨੂੰ ਇਹ ਗੱਲਾਂ ਨਹੀਂ ਦੱਸਦੇ ਹੈਗੇ ਵੀ ਲੀਵਰ 'ਚੋਂ ਜਾਂਦੀਆਂ ਨੇ ਜਾਂ ਹੋਰ ਹੈ।
ਅੱਛਾ, ਇੱਕ ਤੁਸੀਂ ਨੇ ਲੀਵਰ ਦੀ ਗੱਲ ਕਰੀ ਹੈ ਜੀ, ਬਹੁਤ ਸਾਰੀਆਂ ਅੱਜ ਕੱਲ੍ਹ ਬਿਮਾਰੀਆਂ ਨੇ ਜਿਹੜੀਆਂ ਉਹ ਲੀਵਰ ਤੋਂ ਹੋ ਰਹੀਆਂ ਨੇ, ਜਿਵੇਂ ਲੀਵਰ ਕਿਸੇ ਦਾ ਫੈਟੀ ਲੀਵਰ ਹੈ, ਕਿਸੇ ਤੇਜ਼ਾਬ ਬਣਨਾ, ਜਿਵੇਂ ਐਸਿਡ ਬਣਦਾ ਬਹੁਤ ਜ਼ਿਆਦਾ, ਤੇ ਇਹਦੇ ਬਾਰੇ ਵੀ ਤੁਹਾਡੀ ਕੋਈ ਦਵਾਈ ਤਿਆਰ ਕੀਤੀ ਹੋਈ ਹੈ ਜਿਹੜੀ ਲੀਵਰ ਦੇ ਪ੍ਰਤੀ ਰੋਗ ਨੇ ਬਹੁਤ ਜ਼ਿਆਦਾ ਵੱਧ ਰਹੇ ਨੇ, ਜਿਵੇਂ ਫੈਟੀ ਲੀਵਰ ਹੋ ਗਿਆ ਕਿਸੇ ਦਾ, ਜਾਂ ਕੋਈ ਡਰਿੰਕ ਕਰਦਾ ਹੈ, ਉਹਦਾ ਲੀਵਰ ਦਾ ਜਿਹੜਾ ਸਾਈਜ਼ ਹੈ ਉਹ ਸੁੱਜ ਜਾਂਦਾ, OTPT ਵੱਧ ਜਾਂਦੇ ਨੇ। ਇਹਦੀਆਂ ਜਿਵੇਂ ਬਿਮਾਰੀ ਹੈ ਜਿਹੜੀ, ਇਹਦੇ ਲੈਵਲ ਹੁੰਦੇ ਨੇ ਜਿਵੇਂ 1, 2, 3। ਲੀਵਰ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਹੀ ਜਿਹੀ ਦਵਾਈ ਹੈ ਤੁਹਾਡੇ ਵੀ ਕਿੰਨੇ ਚਿਰ ਚ ਫਾਇਦਾ
ਲੀਵਰ ਦਾ ਜੀ ਦੇਖੋ, ਪਹਿਲਾਂ 1 ਕਹਿ ਦਿੰਦੇ ਨੇ, 2 ਕਹਿ ਦਿੰਦੇ ਨੇ, 3 ਹੋ ਗਿਆ ਜੀ, ਸਟੇਜਾਂ ਹੁੰਦੀਆਂ ਨੇ ਵੱਖੋ ਵੱਖਰੀਆਂ। ਉਦੋਂ ਅੱਗੇ ਆ ਜਾਂਦਾ ਸਰੋਸਿਸ, ਉਦੋਂ ਬਾਅਦ ਤਾਂ ਮਤਲਬ ਕਿ ਲੀਵਰ ਦਾ ਕੈਂਸਰ ਦੇ ਚਾਂਸ ਬਣ ਜਾਂਦੇ ਆ।
ਅੱਛਾ ਜੀ।
ਬਹੁਤ ਗੰਭੀਰ ਸਮੱਸਿਆ ਬਣ ਜਾਂਦੀ ਹੈ। ਉਦੋਂ ਬਾਅਦ ਉਹਦਾ ਮਤਲਬ ਜਦੋਂ ਸਰੋਸਿਸ ਤੇ ਆ ਜਾਂਦੀ, ਕੈਂਸਰ ਦੀ ਉਹ ਸ਼ਿਕਾਇਤ ਬਣਨੀ ਸ਼ੁਰੂ ਹੋ ਗਈ, ਫਿਰ ਉਹ ਲਾ ਇਲਾਜ ਬਿਮਾਰੀ ਕਹਾਈ ਜਾਂਦੀ ਹੈ, ਕਹੀ ਜਾਂਦੀ ਹੈ।
ਅੱਛਾ ਜੀ।
ਤੇ ਜਿਹੜਾ ਹੈਗਾ ਫੈਟੀ ਲੀਵਰ ਵਾਲਾ ਕੰਮ, ਇਹਦਾ ਬਿਲਕੁਲ ਸਫਲ ਇਲਾਜ ਹੈਗਾ ਜੀ। ਇਹ ਵੀ ਲੱਗ ਜਾਂਦੇ ਆ 2-3 ਮਹੀਨੇ, ਲੀਵਰ ਸ਼ੀਸ਼ੇ ਵਾਂਗੂ ਚਮਕਣ ਲੱਗ ਜਾਂਦਾ। ਇਹ ਤਾਂ ਹੈ ਨਹੀਂ ਵੀ ਦਵਾਈ ਸਾਡੀ ਖਾ ਲਈ, ਬਾਅਦ ਚ ਫੇਰ ਉਵੇਂ ਹੋ ਗਿਆ।
ਅੱਛਾ।
ਜਿਹੜੀ ਅੱਜ ਕੱਲ੍ਹ ਦਵਾਈਆਂ ਆਪਾਂ ਦੇ ਦਿੰਦੇ ਆ, ਕੋਈ ਲਿਵ 52 ਦੇਤੀ ਜਾਂ ਹੋਰ ਦੇਤਾ, ਉਹ ਖਾਂਦੇ ਖਾਂਦੇ ਤਾਂ ਬੰਦਾ ਠੀਕ ਰਹਿੰਦਾ, ਕਹਿੰਦਾ ਬੜਾ ਤੁਰਤ ਫਾਇਦਾ ਹੋ ਗਿਆ।
ਠੀਕ ਹੈ ਜੀ।
ਸਾਡੇ ਵਾਲਾ ਇਹ ਨਹੀਂ, ਸਾਡੇ ਵਾਲਾ ਹਫ਼ਤਾ ਲੱਗ ਜਾਂਦਾ ਪਤਾ ਲੱਗਣ ਨੂੰ ਮਰੀਜ਼ ਨੂੰ, ਤੇ ਬਾਕੀ ਫਿਰ ਜੜ੍ਹ ਚੋਂ ਹੀ ਕੰਮ ਹੁੰਦਾ। ਇਹ ਨਹੀਂ ਹੈਗਾ ਵੀ ਦੁਬਾਰੇ ਫੇਰ ਫੇਰ, ਨਾ ਨਾ, ਉਹ ਗੱਲਾਂ ਨਹੀਂ।
ਇੱਕ ਬਾਈ ਜੀ, ਜੇ ਕੋਈ ਮਰੀਜ਼ ਤੁਹਾਡੇ ਦੇ ਵਿੱਚ ਦਵਾਈ ਲੈਣ ਆਵੇ, ਕਈ ਮਰੀਜ਼ ਆਉਣਗੇ ਬਹੁਤ ਸਾਰੇ, ਆਪਣੀ ਇਹ ਗੱਲਬਾਤ ਸੁਣਨਗੇ, ਤੇ ਉਹ ਕੋਈ ਟੈਸਟ ਵੀ ਕਰਵਾ ਕੇ ਆਉਣਗੇ, ਜਿਵੇਂ ਲੀਵਰ ਦੀ ਪ੍ਰੋਬਲਮ ਹੈ ਉਹਨੂੰ ਜਾਂ ਪੀਤੇ 'ਚ ਪੱਥਰੀਆਂ ਨੇ, ਗੁਰਦਿਆਂ 'ਚ ਪੱਥਰੀਆਂ ਨੇ, ਉਹਨਾਂ ਨੂੰ ਕਿਹੜੇ ਟੈਸਟ ਕਰਵਾ ਕੇ ਆਉਣਗੇ ਤੁਹਾਡੇ ਲਵੇ ਉਹ?
ਹਾਂਜੀ, ਦੇਖੋ ਜੀ, ਟੈਸਟ ਪਹਿਲਾਂ ਤਾਂ ਉਹ ਵਿਚਾਰੇ ਪਹਿਲਾਂ ਅੱਕੇ ਥੱਕੇ ਹੁੰਦੇ ਨੇ, ਟੈਸਟਾਂ ਦੇ ਬੜੇ ਮਾਰੇ ਹੋਏ ਹੁੰਦੇ ਨੇ, ਐਸੀ ਗੱਲ ਨਹੀਂ ਹੈਗੀ। ਅਸੀਂ ਬਗੈਰ ਲੋੜ ਤੋਂ ਟੈਸਟ ਵੀ ਨਹੀਂ ਕਰਾਉਂਦੇ। ਜੇ ਸਾਨੂੰ ਕੋਈ ਸ਼ੱਕ ਪੈਂਦਾ ਵੀ ਕੋਈ ਹੋਰ ਵਜ੍ਹਾ ਨਾ ਹੋਵੇ ਤਾਂ ਅਸੀਂ ਕਹਿ ਕੇ ਖੁਦ ਕਰਵਾ ਸਕਦੇ ਹਾਂ, ਨਹੀਂ ਕੋਈ ਲੋੜ ਨਹੀਂ ਹੈਗੀ।
ਹੁਣ ਆ ਗਈ ਗੱਲ ਮਾਈਗ੍ਰੇਨ ਦੀ, ਤੇ ਜਿਵੇਂ ਸਿਰ ਦਰਦ, ਅੱਧਾ ਸਿਰ ਦਰਦ ਜਾਂ ਪੂਰਾ ਸਿਰ ਦਰਦ ਰਹਿੰਦਾ, ਮਾਈਗ੍ਰੇਨ ਹੋ ਜਾਂਦੇ ਆ, ਉਹਨੂੰ ਕਿਹਾ ਜਾਂਦਾ ਵੀ ਉਹ ਮਾਈਗ੍ਰੇਨ ਆ। ਕੀ ਤੁਹਾਡਾ ਇਲਾਜ ਦਾ ਤੁਹਾਡੇ ਲਈ ਦਵਾਈ ਇਹਦੀ ਵੀ ਹੈਗੀ ਹੈ, ਦਿੰਦੇ ਹੋ ਤੁਸੀਂ?
ਮਾਈਗ੍ਰੇਨ, ਹਾਂਜੀ, ਇਹਦਾ ਦੇਖੋ ਇੰਗਲਿਸ਼ ਦਵਾਈਆਂ ਨਾਲ ਇਹਦਾ ਕੋਈ ਇਲਾਜ ਨਹੀਂ, ਸਾਰੀ ਜ਼ਿੰਦਗੀ ਕਹਿੰਦੇ ਨੇ ਖਾਈ ਜਾਓ ਭਾਈ, ਠੀਕ ਹੈ। ਸਾਡੇ ਕੋਲ ਤਾਂ ਇਹ ਆ ਵੀ ਮਹੀਨੇ ਦੋ ਮਹੀਨੇ ਦੇ ਵਿੱਚ ਮਾਈਗ੍ਰੇਨ ਦਾ ਨਾਮ ਨਿਸ਼ਾਨ ਹੀ ਮਿਟ ਜਾਂਦਾ ਹੈ।
ਅੱਛਾ
ਜਿਹੜਾ ਪਰਹੇਜ਼ ਨਾਲ ਦਵਾਈ ਖਾ ਲੂਗਾ, ਮੁੜ ਕੇ ਸਿਰ ਦਰਦ ਹੁੰਦਾ ਹੀ ਨਹੀਂ।
ਅੱਛਾ।
ਠੀਕ ਹੈ।
ਇਹ ਜਿਹੜੀਆਂ ਬਿਮਾਰੀਆਂ ਨੇ ਅੱਜ ਕੱਲ੍ਹ, ਜਿਵੇਂ ਮਾਈਗ੍ਰੇਨ ਹੋ ਗਈ, ਇੱਕ ਬਹੁਤ ਭਿਆਨਕ ਰੋਗ ਹੋਰ ਆ ਲੋਕਾਂ ਦੇ ਵਿੱਚ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਬਵਾਸੀਰ ਕਹਿੰਦੇ ਆ, ਉਹਨੂੰ ਪਾਇਲਸ ਵੀ ਕਿਹਾ ਜਾਂਦਾ।
ਹਾਂਜੀ,
ਵੈਸੇ ਸਾਹਿਬ, ਜਿਹੜੀ ਬਵਾਸੀਰ ਹੈ ਇਹ ਕੀ ਬਿਮਾਰੀ ਹੈ? ਇਹ ਮਤਲਬ ਬਹੁਤ ਸਾਰੇ ਨੌਜਵਾਨਾਂ ਨੂੰ, ਬਹੁਤ ਸਾਰੀਆਂ ਔਰਤਾਂ ਨੂੰ ਹੈ, ਪਰ ਸੰਗ ਦੀਆਂ ਮਾਰੀਆਂ ਇਹ ਦੱਸਦੀਆਂ ਨਹੀਂ। ਇਹ ਜਿਹੜੀ ਬਵਾਸੀਰ ਹੈ ਕੀ ਬਿਮਾਰੀ ਹੈ, ਕਿੱਥੋਂ ਸ਼ੁਰੂਆਤ ਹੈ, ਇਹਦੇ ਕੀ ਲੱਛਣ ਨੇ, ਕੀ ਇਲਾਜ ਹੈ ਇਹਦੇ ਬਾਰੇ, ਬਵਾਸੀਰ ਬਾਰੇ ਦੱਸੋ ਸਾਨੂੰ।
ਇਹਦੀ ਗੱਲ ਤਾਂ ਜੀ ਮੁੜ ਕੁੜ ਕੇ ਉੱਥੇ ਹੀ ਆ ਜਾਂਦੀ ਹੈ, ਖਾਣੇ ਪੀਣੇ ਅੱਜ ਕੱਲ੍ਹ ਜ਼ਹਿਰ ਵਾਲੇ ਹੋ ਗਏ ਨੇ, ਤਲੀਆਂ ਫਲੀਆਂ ਖਾਂਦੇ ਆ, ਫਾਸਟ ਫੂਡ ਚੱਲਦਾ ਹੈ, ਘਰ ਦਾ ਖਾਣਾ ਖਾ ਕੇ ਕੋਈ ਖੁਸ਼ ਨਹੀਂ ਹੈਗਾ। ਠੀਕ ਹੈ। ਫਿਰ ਮੇਨ ਗੱਲ ਆ ਜਾਂਦੀ ਹੈ ਕਬਜ਼ ਦੀ, ਕਿ ਜਿਹਨੂੰ ਬਵਾਸੀਰ ਆ, ਕਬਜ਼ ਪਹਿਲਾਂ ਹੋਊਗੀ, ਬਾਅਦ ਚ ਬਵਾਸੀਰ ਹੋਊਗੀ।
ਅੱਛਾ ਜੀ। ਇਹਦੇ ਲੱਛਣ ਕੀ ਨੇ ਬਵਾਸੀਰ ਦੇ? ਜੇ ਕੋਈ ਮਤਲਬ ਮਰੀਜ਼ ਪਤਾ ਕਰਨਾ ਚਾਹੇ ਵੀ ਮੈਨੂੰ ਬਵਾਸੀਰ ਹੋ ਗਈ, ਇਹਦੇ ਮਰੀਜ਼ ਨੂੰ ਲੱਛਣ ਕੀ ਦਿਖਾਈ ਦਿੰਦੇ ਨੇ?
ਇਹਦੇ ਕਈ ਲੱਛਣ ਨੇ ਜੀ। ਕਈਆਂ ਨੂੰ ਤਾਂ ਦੇਖੋ ਦਰਦ ਹੋਣ ਲੱਗ ਜਾਂਦੀ ਹੈ, ਕਈਆਂ ਨੂੰ ਬਲੱਡ ਵੀ ਆਉਣ ਲੱਗ ਜਾਂਦਾ ਹੈ, ਕਈਆਂ ਨੂੰ ਸੋਜਸ਼ ਰਹਿਣ ਲੱਗ ਜਾਂਦੀ ਹੈ, ਭਾਰੀਪਨ ਰਹਿਣ ਲੱਗ ਜਾਂਦਾ ਹੈ, ਤੇ ਬਹੁਤ ਹੀ ਭਿਆਨਕ ਮਤਲਬ ਦਰਦ ਹੋ ਜਾਂਦਾ ਕਈ ਵਾਰੀ ਕਈਆਂ ਨੂੰ।
ਅੱਛਾ। ਤੇ ਬਾਕੀ ਕਈ ਸੰਗ ਦੇ ਇਲਾਜ ਨਹੀਂ ਕਰਵਾਉਂਦੇ, ਦੱਸਦੇ ਨਹੀਂ ਵੀ ਸਾਨੂੰ ਬਵਾਸੀਰ ਹੈ। ਜੇ ਅਗਰ ਇਹ ਵਾਧਾ ਵੱਧ ਜਾਂਦਾ, ਇਹ ਵੀ ਮਤਲਬ ਹੌਲੀ ਹੌਲੀ ਵੱਧਦੀ ਵੱਧਦੀ ਤਾਂ ਬੜੀ ਬਿਮਾਰੀ ਵੱਧ ਜਾਂਦੀ ਹੈ, ਤੇ ਇਹਦੀ ਕੋਈ ਖਤਰਨਾਕ ਬਿਮਾਰੀ ਵੀ ਹੋ ਸਕਦੀ ਹੈ ਜੇ ਇਲਾਜ ਨਹੀਂ ਕਰਾਉਂਦੇ।
ਇਹਦਾ ਜੀ ਆਪਾਂ ਨਾਮਰਾਦ ਬਿਮਾਰੀ ਜਿਵੇਂ ਕੈਂਸਰ ਕਹਿ ਲਈਏ, ਉੱਥੇ ਤੱਕ ਵੀ ਫਿਰ ਇਹ ਗੱਲ ਪਹੁੰਚ ਜਾਂਦੀ ਹੈ।
ਤੁਹਾਡੇ ਲਈ ਇਹਦਾ ਇਲਾਜ ਹੈਗਾ ਬਵਾਸੀਰ ਦਾ?
ਬਹੁਤ ਵਧੀਆ ਜੀ, ਟਾਈਮ ਰਹਿੰਦੇ ਬੰਦਾ ਆ ਜਾਵੇ ਨਾ ਟਾਈਮ ਤੇ, ਤਾਂ ਸਾਰਾ ਕੁਝ ਬਹੁਤ ਵਧੀਆ ਹੋ ਜਾਂਦਾ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਹੀਂ।
ਇਹ ਤੁਹਾਡੀ ਦਵਾਈ ਨਾਲ ਕਿੰਨੇ ਚਿਰ 'ਚ ਠੀਕ ਹੋ ਜਾਂਦੇ? ਜੇ ਤੁਸੀਂ ਤੁਹਾਡੇ ਲਵੇ ਮਰੀਜ਼ ਕੋਈ ਬਵਾਸੀਰ ਦੀ ਦਵਾਈ ਲੈਣ ਆਉਂਦਾ ਤਾਂ ਉਹਨੂੰ ਕਿੰਨਾ ਚਿਰ ਦਵਾਈ ਖਾਣੀ ਪੈਂਦੀ ਹੈ?
ਦੇਖੋ ਇਹ ਅੱਡੋ ਅੱਡ, ਜਿਵੇਂ ਹੁਣ ਕੋਈ ਮਤਲਬ ਕਿਸੇ ਨੂੰ ਖੂਨੀ ਬਵਾਸੀਰ ਹੈ ਜੀ, ਉਹ ਤਾਂ ਇੱਕ ਹਫ਼ਤੇ 'ਚ ਹੀ ਰਿਜ਼ਲਟ ਮਿਲ ਜਾਂਦਾ ਹੈ।
ਹਾਂਜੀ।
ਜਿਹਨੂੰ ਮੌਕੇ ਆ ਉਹਦੇ ਲੱਗ ਜਾਂਦੇ ਆ, ਮਹੀਨਾ ਵੀ ਲੱਗ ਜਾਂਦੇ, 2 ਮਹੀਨੇ ਵੀ, ਉਹ ਫਿਰ ਮੌਕੇ ਸੁੱਕ ਕੇ ਝੜ ਜਾਂਦੇ ਆ ਆਟੋਮੈਟਿਕ।
ਅੱਛਾ।
ਆਪਰੇਸ਼ਨ ਦੀ ਕੋਈ ਨੌਬਤ ਨਹੀਂ ਆਉਂਦੀ। ਆਪਰੇਸ਼ਨ ਦਾ ਕਰਾ ਲਾਂਗੇ, ਦੁਬਾਰੇ ਫਿਰ ਹੋ ਜਾਂਦੇ ਆ, ਫਿਰ ਕਰਾ ਲਓ, ਉਹਦਾ ਫਿਰ ਉਹ ਸਿਸਟਮ ਚੱਲਦਾ ਰਹਿੰਦਾ, ਅੱਜ ਕੱਲ੍ਹ ਚੱਲ ਹੀ ਰਿਹਾ।
ਅੱਛਾ।
ਇੱਕ ਅੱਜ ਕੱਲ੍ਹ ਹੋਰ ਔਰਤਾਂ ਦੇ ਵਿੱਚ ਬਿਮਾਰੀ ਬਹੁਤ ਜ਼ਿਆਦਾ, ਮਤਲਬ ਉਹ ਆਪਰੇਸ਼ਨ ਕਰਵਾ ਰਹੀਆਂ ਨੇ ਤੇ ਬਹੁਤ ਜ਼ਿਆਦਾ ਬਿਮਾਰੀ ਸਾਹਮਣੇ ਆਉਂਦੀ ਹੈ, ਜਿਹਨੂੰ ਕਿਹਾ ਜਾਂਦਾ ਬੱਚੇਦਾਨੀ ਦੀਆਂ ਰਸੌਲੀਆਂ, ਕਿਉਂਕਿ ਬਹੁਤ ਸਾਰੀ ਬਿਮਾਰੀ ਇਹ ਕਾਫੀ ਸਮੇਂ ਤੋਂ ਔਰਤਾਂ ਨੂੰ ਬਹੁਤ ਜ਼ਿਆਦਾ ਬਿਮਾਰੀ ਹੋ ਰਹੀ ਹੈ, ਬੱਚੇਦਾਨੀ ਦੀਆਂ ਰਸੌਲੀਆਂ। ਕੀ ਤੁਹਾਡੇ ਲਈ ਇਲਾਜ ਹੈਗਾ ਗਾ?
ਬੱਚੇਦਾਨੀ ਦੀ ਰਸੌਲੀ ਦਾ ਜੀ ਬਹੁਤ ਵਧੀਆ ਇਲਾਜ ਆ ਆਯੁਰਵੈਦਿਕ ਦੇ ਵਿੱਚ, ਬਹੁਤ ਹੀ ਵਧੀਆ, ਥੋੜ੍ਹਾ ਨਹੀਂ ਬਾਹਲਾ ਵਧੀਆ, ਕੋਈ ਐਡੀ ਗੱਲ ਨਹੀਂ। ਇਹ ਵੀ ਮਤਲਬ ਕਿ ਜਦੋਂ ਮਰੀਜ਼ ਵੱਡੇ ਵੱਡੇ ਡਾਕਟਰਾਂ ਕੋਲ ਸਾਡੇ, ਚਲੋ ਆਪਾਂ ਜ਼ਿਆਦਾ ਨਹੀਂ ਉਹ ਕਰਦੇ, ਜਾਂਦਾ ਹੈ, ਉਹਨੂੰ ਮਤਲਬ ਡਰਾਇਆ ਜਾਂਦਾ ਹੈ, ਇਹ ਤਾਂ ਜੀ ਕੈਂਸਰ ਹੋ ਜਾਊਗਾ, ਛੇਤੀ ਇਹਨੂੰ ਕਢਾ ਦਿਓ, ਬੱਚੇਦਾਨੀ ਨੂੰ ਕਢਾ ਦਿਓ। ਕਈਆਂ ਨੂੰ ਤਾਂ ਬੱਚਾ ਵੀ ਚਾਹੀਦਾ ਹੁੰਦਾ। ਅਤੇ ਬੱਚੇਦਾਨੀ ਦੀ ਜਿਹੜੀ ਰਸੌਲੀ ਹੈ, ਇਹਦਾ ਬਿਲਕੁਲ ਸਫਲ ਇਲਾਜ ਹੈ। 2 ਮਹੀਨਿਆਂ ਦੇ ਵਿੱਚ, 2.5 ਮਹੀਨਿਆਂ ਦੇ ਵਿੱਚ ਖਤਮ ਹੋ ਜਾਂਦੀ ਹੈ। ਕਈਆਂ ਦੀ ਤਾਂ ਮਹੀਨੇ ਦੇ ਵਿੱਚ ਹੀ ਹੋ ਜਾਂਦੀ ਹੈ ਅਗਰ ਛੋਟੀ ਤਕਲੀਫ ਹੈ। ਜੇ ਵਧੀ ਹੋਈ ਹੈ ਤਾਂ ਵੱਧ ਤੋਂ ਵੱਧ 3 ਮਹੀਨੇ।
ਅੱਛਾ ਜੀ। ਤੇ ਜਿਹੜੀਆਂ ਤੁਸੀਂ ਦਵਾਈਆਂ ਇਹ 3 ਮਹੀਨਿਆਂ ਦੀ ਜਾਂ 2 ਮਹੀਨਿਆਂ ਦੀ ਦਿੰਦੇ ਹੋ, ਇਹਦਾ ਮਰੀਜ਼ਾਂ ਨੂੰ ਇਹ ਵੀ ਪੁੱਛਣਾ ਚਾਹੁੰਦੇ ਨੇ, ਕਈਆਂ ਨੂੰ ਤਾਂ ਇਹ ਹੁੰਦਾ ਵੀ ਖਰਚਾ ਪਤਾ ਨਹੀਂ ਕਿੰਨਾ ਕੁ ਹੋਊਗਾ। ਇਹਦਾ ਖਰਚਾ ਕਿੰਨਾ ਕੁ ਇੱਕ ਮਹੀਨੇ ਦੀ ਦਵਾਈ ਦਾ?
ਹਾਂਜੀ,
ਫਰਜ਼ ਕਰੋ ਕਿਸੇ ਵੀ ਰੋਗ ਦੀ ਦਵਾਈ ਕੋਈ ਲੈਣ ਆਉਂਦਾ ਹੈ, ਇਹਦਾ ਤਕਰੀਬਨ ਐਸਟੀਮੇਟ ਖਰਚਾ ਇੱਕ ਮਹੀਨੇ ਦਾ ਕਿੰਨਾ ਕੁ ਦਵਾਈ ਦਾ?
ਇਹਦਾ ਦੇਖੋ ਜੀ, ਜ਼ਿਆਦਾ ਤਾਂ ਜਿਵੇਂ ਪਿੱਤੇ ਦੀ ਪਥਰੀ ਹੈ, ਇਹਦਾ ਮਹੀਨੇ ਦਾ ਹੈਗਾ 1600 ਰੁਪਇਆ ਖਰਚਾ ਆ ਜਾਂਦਾ, 400 ਰੁਪਇਆ ਹਫ਼ਤੇ ਦਵਾਈ ਹੈ, ਪਰ ਦਿੰਦੇ ਸੀ ਮਹੀਨੇ ਦੀਆਂ।
ਅੱਛਾ, ਇੱਕ ਮਹੀਨੇ ਦੀ 400 ਰੁਪਏ ਦੀ ਦਵਾਈ ਹੈ?
ਨਾ, ਇੱਕ ਹਫ਼ਤੇ ਦੀ।
ਇੱਕ ਹਫ਼ਤੇ ਦੀ 400 ਰੁਪਏ ਦੀ ਦਵਾਈ।
ਹਾਂਜੀ, 3 ਮਹੀਨੇ ਖਾ ਕੇ ਬੰਦਾ ਫਿਰ ਉਹ ਹੈ ਨਹੀਂ ਮਹਿਸੂਸ ਕਰੂਗਾ ਵੀ ਸਾਡੇ ਯਾਰ ਪੈਸੇ ਵੀ ਲੱਗ ਗਏ, ਪਿੱਤੇ 'ਚ ਪਥਰੀਆਂ ਵੀ ਉਵੇਂ ਪਈਆਂ ਨੇ, ਉਹ ਗੱਲ ਨਹੀਂ ਮਹਿਸੂਸ ਕਰੂਗਾ ਫਿਰ।
ਅੱਛਾ ਅੱਛਾ। ਤੇ ਬਾਕੀ ਜਿਵੇਂ ਲੀਵਰ ਦੀ ਹੋ ਗਈ, ਬੱਚੇਦਾਨੀ ਦੇ ਰਸੌਲੀਆਂ ਹੋ ਗਈਆਂ, ਮਾਈਗ੍ਰੇਨ ਹੋ ਗਈ, ਟਾਈਫਾਇਡ ਹੋ ਗਿਆ, ਇਹਦਾ ਦਵਾਈ ਦਾ ਕਿੰਨਾ ਕੁ ਖਰਚਾ?
ਹਾਂਜੀ,
ਜਿਵੇਂ ਕਿਸੇ ਨੂੰ ਟਾਈਫਾਇਡ ਹੈ, ਉਹ ਨਹੀਂ ਟੁੱਟ ਰਿਹਾ, ਪੁਰਾਣੇ ਤੋਂ ਪੁਰਾਣਾ ਟਾਈਫਾਇਡ ਹੈ ਜਿਹੜਾ, ਇਹ ਵੀ ਬਹੁਤ ਮਾੜਾ ਹੁੰਦਾ ਹੈ, ਇਹ ਭੁੱਖ ਖਤਮ ਕਰ ਦਿੰਦਾ ਹੈ, ਬਾਕੀ ਕਮਜ਼ੋਰੀ ਬਹੁਤ ਪਾਉਂਦਾ ਹੈ, ਇਹਦੀ ਦਵਾਈ ਦਾ ਕਿੰਨਾ ਕੁ ਖਰਚਾ ਹੈ?
ਟਾਈਫਾਇਡ ਤਾਂ ਜੀ ਅਸੀਂ ਗਰੰਟਡ ਕਹਿੰਦੇ ਆ ਵੀ 10ਵੇਂ ਦਿਨ ਜਾ ਕੇ ਚੈੱਕ ਕਰਾ ਲਓ, ਟਾਈਫਾਇਡ ਰਿਪੋਰਟ 'ਚ ਨਹੀਂ ਆਊਗਾ। ਬੰਦਾ ਤਾਂ ਤੀਜੇ ਦਿਨ ਦੱਸੂਗਾ ਤੇ ਰਿਪੋਰਟ ਆਪਾਂ 10ਵੇਂ ਦਿਨ ਕਰਾਵਾਂਗੇ। 10 ਦਿਨਾਂ ਦਾ ਇਲਾਜ ਆ ਸਿਰਫ ਇਹਦਾ। ਕਿੰਨਾ ਹੀ ਚਾਹੇ 20 ਸਾਲ ਦਾ ਵਿਗੜਿਆ ਹੋਇਆ, ਦੂਸਰੇ ਦਿਨ ਬੰਦਾ ਮੂੰਹੋਂ ਬੋਲੂਗਾ ਵੀ ਮੈਨੂੰ ਤਾਂ ਯਾਰ ਸਰੀਰ ਕੁਝ ਹੋਰ ਵਧੀਆ ਹੌਲਾ ਲੱਗਣ ਲੱਗ ਗਿਆ।
ਤੇ ਬਾਕੀ ਵਧੀਆ ਇਲਾਜ ਇਹਦਾ 10 ਕੁ ਦਿਨਾਂ 'ਚ ਠੀਕ ਹੋ ਜਾਂਦਾ?
ਇਹਦਾ ਹਾਂ, ਟਾਈਫਾਇਡ ਦਾ ਤਾਂ 10 ਕੁ ਦਿਨਾਂ ਦੇ ਵਿੱਚ ਹੀ ਸਮਾਪਤੀ ਹੋ ਜਾਂਦੀ ਹੈ ਜੜ੍ਹ ਚੋਂ, ਮੁੜ ਕੇ ਨਹੀਂ ਛੇਤੀ ਹੋਊਗਾ।
ਅੱਛਾ ਅੱਛਾ
ਨਹੀਂ ਇਹ ਵਿਗੜਿਆ ਹੋਇਆ ਤਾਂ ਪਾਗਲ ਵੀ ਕਰ ਦਿੰਦਾ ਹੁੰਦਾ ਜੀ।
ਅੱਛਾ ਅੱਛਾ। ਤੇ ਬਾਕੀ ਰਹਿ ਗਈ ਲਾਸਟ ਦੇ ਵਿੱਚ ਇੱਕ ਰੋਗ ਆ ਜਿਹੜਾ, ਉਹ ਵੀ ਔਰਤਾਂ ਨੂੰ ਬੱਚੇ ਨਹੀਂ ਹੁੰਦੇ, ਬਹੁਤ ਜ਼ਿਆਦਾ ਟੈਸਟ ਕਰਵਾ ਕੇ ਅੱਕ ਚੁੱਕੀਆਂ ਨੇ, ਉਹਨਾਂ ਨੂੰ ਬੱਚਾ ਨਹੀਂ ਹੋ ਰਿਹਾ, ਉਹਦੀ ਕੋਈ ਤੁਹਾਡੇ ਲਵੇ ਦੇਸੀ ਦਵਾਈ ਬੂਟੀ ਨਾਲ ਕੋਈ ਇਲਾਜ ਹੈਗਾ?
ਹਾਂਜੀ, ਦੇਖੋ ਜੀ, ਜਿਹਨੂੰ ਬੱਚਾ ਨਹੀਂ ਹੁੰਦਾ ਉਹ ਅਸੀਂ ਸਾਡੇ ਕੋਲੇ ਦਵਾਈ ਹੈਗੀ ਹੈ, ਬਹੁਤ ਵਧੀਆ ਦਵਾਈ ਕੰਮ ਕਰਦੀ ਹੈ, ਉਹ ਅਸੀਂ ਆਪਦੇ ਕੋਲੋਂ ਮਰੀਜ਼ ਨੂੰ ਫ੍ਰੀ ਦਿੱਤੀ ਜਾਂਦੀ ਹੈ, ਕੋਈ ਉਹਦਾ ਪੈਸਾ ਨਹੀਂ ਲੈਂਦੇ।
ਕੋਈ ਪੈਸਾ ਨਹੀਂ ਉਹਦਾ?
ਵੀ ਜਦੋਂ ਉਹਦਾ ਅਗਲੇ ਦਾ ਕੰਮ ਸੈੱਟ ਹੋ ਗਿਆ, ਬੱਚਾ ਹੋ ਗਿਆ, ਉਦੋਂ ਅਗਲੇ ਦੀ ਖੁਸ਼ੀ ਹੈ, ਸਾਨੂੰ ਜੋ ਵੀ ਮਰਜ਼ੀ ਦੇ ਜਾਂ ਨਾ ਦੇ, ਜੇ ਅਗਲੇ ਦੀ ਮਨ ਮਰਜ਼ੀ ਹੈ, ਉਹ ਅਸੀਂ ਫ੍ਰੀ ਦਿੰਦੇ ਆਪਦੇ ਵੱਲੋਂ।
ਉਹ ਫਰੀ ਕਾਹਤੋਂ ਦਿੰਦੇ ਹੋ ਤੁਸੀਂ ਦਵਾਈ, ਉਹਦੇ ਖਰਚਾ ਨਹੀਂ ਆਉਂਦਾ?
ਉਹ ਬਸ ਉਹ ਜਿਵੇਂ ਮਰਜ਼ੀ ਲਾ ਲਓ ਜੀ, ਦਸਵਾਂ ਦਸੌਂਧ ਲਾ ਲਓ, ਜਾਂ ਜਿਵੇਂ ਵੀ ਮਰਜ਼ੀ ਆਪਦੀ ਮਨ ਦੀ ਭਾਵਨਾ।
ਉਹ ਫਿਰ ਦਵਾਈ ਦਾ ਮਤਲਬ ਕਿੰਨਾ ਕੁ ਚਿਰ ਖਾਣੀ ਪੈਂਦੀ ਹੈ ਦਵਾਈ ਉਹ?
ਉਹ ਤਾਂ ਜੀ ਕਈਆਂ ਨੂੰ ਤਾਂ ਪਹਿਲੇ ਮਹੀਨੇ ਹੀ ਰਿਜ਼ਲਟ ਮਿਲ ਜਾਂਦਾ, ਨਹੀਂ ਹੱਦ 2-3 ਮਹੀਨਿਆਂ ਦੇ ਵਿੱਚ ਰਿਜ਼ਲਟ ਮਿਲ ਜਾਂਦਾ।
ਅੱਛਾ, ਤੇ ਮਤਲਬ
ਅਗਰ ਮਤਲਬ ਬੰਦੇ 'ਚ ਨਾ ਨੁਕਸ ਹੋਵੇ, ਲੇਡੀਜ਼ 'ਚ ਹੋਵੇ, ਜੇ ਕਈ ਬੰਦਿਆਂ ਦੇ ਵਿੱਚ ਵਾਧ ਘਾਟ ਹੁੰਦੀ ਹੈ, ਉਹ ਫਿਰ ਵੱਖਰਾ ਇਲਾਜ ਹੋ ਜਾਂਦਾ।
ਉਹਦਾ ਵੀ ਇਲਾਜ ਹੈਗਾ ਤੁਹਾਡੇ ਕੋਲ?
ਉਹਦਾ ਵੀ ਇਲਾਜ ਹੈਗਾ, ਉਹ ਸ਼ੁਕਰਾਣੂ ਜੇ ਵੱਧ ਘੱਟ ਨੇ ਤਾਂ ਉਹ ਸਹੀ ਕਰਨੇ ਪੈਂਦੇ ਆ।
ਅੱਛਾ।
ਹਾਂਜੀ।
ਤੇ ਟੈਸਟ ਫਿਰ ਤੁਸੀਂ ਮੌਕੇ ਤੇ ਕਰਵਾਉਣੀ, ਉਹਦੀ ਲੋੜ ਪੈਂਦੀ ਹੈ ਤਾਂ?
ਲੋੜ ਪੈਂਦੀ ਹੈ ਜੀ, ਐਵੇਂ ਪਹਿਲਾਂ ਹੀ ਲੁਟਿਆ ਬਹੁਤ ਹੁੰਦਾ ਮਰੀਜ਼। ਜੇ ਲੋੜ ਪੈਂਦੀ ਹੈ ਆਪਾਂ ਨੂੰ ਵੀ ਹਾਂ ਜੀ ਇਹਦੇ ਆਪਾਂ ਨੂੰ ਜ਼ਰੂਰੀ ਹੈ ਵੀ ਪੁਰਾਣਾ ਟੈਸਟ ਹੈ ਇਹ, ਤਾਂ ਆਪਾਂ ਕਰਾਈਦਾ, ਨਹੀਂ ਕੋਈ ਲੋੜ ਹੀ ਨਹੀਂ ਹੁੰਦੀ। ਇਹ ਤਾਂ ਇੱਕ ਦੁਕਾਨਦਾਰੀ ਵਾਲੇ ਸੌਦੇ ਹੋ ਰਹੇ ਨੇ।
ਅੱਛਾ।
ਨਹੀਂ ਜੀ, ਇਹਦਾ ਕੋਈ ਫਾਇਦਾ ਨਹੀਂ।
ਵੈਦ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਮੈਂ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਕਹਿਣਾ ਚਾਹੁੰਦਾ ਵੀ ਜੇ ਕਿਸੇ ਵੀ ਮਰੀਜ਼ ਨੇ ਸਾਡੀ ਗੱਲਬਾਤ ਸੁਣ ਕੇ ਕੋਈ ਦਵਾਈ ਲੈਣੀ ਚਾਹੇ, ਕਈ ਵਾਰੀ ਕਹਿੰਦੇ ਨੇ ਵੀ ਆਪਾਂ ਦਵਾਈ ਲੈਣੀ ਆ ਜਾਂ ਸੰਪਰਕ ਕਰਨਾ ਵੈਦ ਨਾਲ, ਤਾਂ ਇਹਨਾਂ ਦੇ ਨੰਬਰ ਨੇ ਜਿਹੜੇ ਨੀਚੇ ਸਕਰੀਨ ਦੇ ਉੱਤੇ ਵਾਇਰਲ ਹੋ ਰਹੇ ਨੇ, ਇਹਨਾਂ ਦੇ ਨੰਬਰ ਸਕਰੀਨ ਦੇ ਉੱਤੇ ਚੱਲ ਰਹੇ ਨੇ, ਤੁਸੀਂ ਵੈਦ ਜੀ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ।